ਵੇਲਾ ਸਾਉਣ ਮਹੀਨਾ ਚੱਲਣ ਡਿਆ ਨਾ, ਤੇ ਵੇਲਾ ਆ ਧੀਆਂ ਭੈਣਾਂ ਦੇ ਵੇਲਾ ਖੁਸ਼ੀ ਦੇ ਦਿਨ ਨੇ, ਡੀਕਦੀਆਂ ਨੇ ਵਿਚਾਰੀਆਂ ਵੀ ਮਾਂ ਪਿਓ ਆਉਣਗੇ। ਹਾਂ ਵਧੀਆ, ਚੱਲ ਆ ਬਿਸਕੁਟਾਂ ਵਾਲੀਆਂ ਦੁਕਾਨਾਂ ਤੇ ਵੀ ਭੀੜਾਂ ਲੱਗੀਆਂ ਨੇ, ਸੰਧਾਰੇ ਸੰਧਾਰੇ ਚੱਲਣ ਡਏ ਨੇ ਹੁਣ। ਵੇਲਾ ਭੈਣਾਂ ਨੂੰ ਦੇਣ ਲੈਣ ਜਿਹੜਾ ਕਰਦੇ ਨੇ, ਭੁੱਖੀਆਂ ਨਹੀਂ ਹੁੰਦੀਆਂ, ਪਰ ਯਾਰ ਆਹ ਦਿਨ ਦਾ ਨਾ ਵਿਚਾਰੀਆਂ ਨੂੰ ਚਾਅ ਹੁੰਦਾ, ਡੀਕ ਹੁੰਦੀ ਆ ਦਿਨ ਦੀ ਵੀ ਮੇਰੇ ਭਰਾ, ਮੇਰੇ ਮਾਂ ਪਿਓ, ਮੇਰੀਆਂ ਭੈਣਾਂ ਹਨਾ ਵੀ ਆਉਣਗੀਆਂ। ਤੇ ਵੇਖੇ ਫਿਰ ਚਾਅ ਕਰਦੀਆਂ, ਕਿਤੇ ਨਾ ਬਹਾਣ ਨੂੰ ਥਾਂ ਨਹੀਂ ਲੱਭਦੀ। ਸਵੇਰੀ ਵਿਚਾਰੀਆਂ ਭਾ- ਆਪਣਾ ਭਾਂਡਾ ਛੰਨਾ ਮਾਂਜ ਕੇ ਕੰਮ ਕਾਰ ਕਰ ਲੈਂਦੀਆਂ ਨੇ ਵੀ ਹਾਂ ਮੇਰੇ ਘਰਦਿਆਂ ਨੇ ਅੱਜ ਆਉਣਾ ਹੈ। ਘਰ ਵਾਲੇ ਨੂੰ ਸਵੇਰੇ ਹੀ ਕਹਿਣ ਲੱਗ ਜਾਣਗੀਆਂ ਵੀ ਆਹ ਲੈ ਆ, ਆਹ ਲੈ ਆ, ਵੀ ਮੇਰੇ ਆਉਂਦੇ ਪਏ ਨੇ। ਇਹ ਸੰਧਾਰੇ ਵੇਖ, ਚਲੋ ਪੁਰਾਣੀਆਂ ਬੁੱਢੀਆਂ ਆਪਣੀਆਂ ਮਾਤਾ ਕਰਕੇ ਹੀ ਆਪਾਂ ਇਹ ਯਾਦ ਨੇ, ਪਰ ਇਹ ਇੱਕ ਦੋ ਸਾਲਾਂ ਤੱਕ ਜੇ ਨਾ ਆਪਾਂ ਵਰਤਦੇ ਰਹੇ ਭੁੱਲ ਜਾਣਾ ਜਵਾਕਾਂ ਨੇ ਕੀ ਸੰਧਾਰੇ ਹੁੰਦੇ ਕੀ ਨੇ। ਅਜੇ ਵੀ ਵੈਸੇ ਜਿਹੜੇ ਛੋਟੇ ਨਿਆਣੇ ਨੇ ਉਹਨਾਂ ਨੂੰ ਪਤਾ ਹੀ ਕੋਈ ਨਹੀਂ ਗਾ ਵੀ ਸੰਧਾਰਾ ਕੀ ਹੁੰਦਾ, ਕੀ ਸੰਧਾਰਾ। ਆਪਾਂ ਨੂੰ ਦੱਸਣਾ ਚਾਹੀਦਾ ਹੈ, ਜਵਾਕਾਂ ਨੂੰ ਦੱਸਿਆ ਕਰੋ।